ਆਹ ਬੰਦੇ ਨੂੰ ਤਾਂ ਤੁਸੀਂ ਜਾਣਦੇ ਹੋਣੇ ਆ। ਇਹਨਾਂ ਦੇ ਸਿੰਗਲਾ ਸਾਹਿਬ ਹੈ। ਸ਼ੁਰੂ ਸ਼ੁਰੂ ਦੇ ਵਿੱਚ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਸੀ ਵੀ ਹਾਂ ਬਈ, ਇਹ ਤਾਂ ਵੀ ਮੇਰੇ ਕੋਲ ਇਹਦੀ ਆਡੀਓ ਵੀਡੀਓ ਵੀ ਹੈਗੀ ਆ। ਉਹ ਕਿੱਥੇ ਚਲੇ ਗਏ? ਉਹ ਤਾਂ ਹੁਣ ਇਹਨਾਂ ਦੇ ਸੁੱਖ ਨਾਲ ਸਾਰਾ ਪ੍ਰਚਾਰ ਤੇ ਸਾਰਾ ਕੁਝ ਆ ਵੀ ਤੁਸੀਂ ਦੇਖਦੇ ਹੋਣੇ ਕਿਤੇ। ਸਰਾਰੀ ਸਾਹਿਬ ਹੈ, ਇਹਨਾਂ ਦੀ ਫੋਟੋ ਬੜੀ ਵਧੀਆ ਆਈ ਹੈ। ਔਰ ਉਦੋਂ ਅੱਗੇ ਆਹ ਕਟਾਰੂ ਚੱਕ ਸਾਹਿਬ ਹੈਗੇ ਆ। ਸਾਡੇ ਸ਼ਹਿਰ ਦੇ ਇੱਕ ਮੰਤਰੀ ਹੈਗੇ ਬਲਕਾਰ ਸਿੰਘ ਜੀ। ਇਹਨਾਂ ਦੇ ਉੱਤੇ ਕਾਰਵਾਈ ਪੁਲਿਸ ਦੀ ਕਿੱਥੇ ਚਲੀ ਗਈ? ਇਹਨਾਂ ਦੇ ਉੱਤੇ ਸਰਕਾਰ ਕਿੱਥੇ ਖੜੀ ਹੈ? ਅੱਜ ਸਵਾਲ ਜਿਹੜੇ ਆ ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਆ ਔਰ ਨਾਲ ਦੀ ਨਾਲ ਬੀਜੇਪੀ ਦੀ ਸਰਕਾਰ ਤੇ ਆ ਕਿ ਜੋ ਇਸ ਦੇਸ਼ ਦੇ ਵਿੱਚ ਜਿੱਧਰ ਨੂੰ ਤੁਸੀਂ ਡੈਮੋਕ੍ਰੇਸੀ ਨੂੰ ਲਿਜਾ ਰਹੇ ਆ, ਉਹ ਜਿਹੜੀ ਡੈਮੋਕ੍ਰੇਸੀ ਆ ਉਹਨੇ ਹਿੰਦੁਸਤਾਨ ਦਾ ਔਰ ਪੰਜਾਬ ਦਾ ਕੋਈ ਫਾਇਦਾ ਨਹੀਂ ਕਰਨਾ। ਔਰ ਜੋ ਤੁਸੀਂ ਕਿਸਾਨੀ ਨਾਲ ਕਰ ਰਹੇ ਹੋ, ਕਿਉਂਕਿ ਮੈਂ ਇਸ ਕਰਕੇ ਕਹਿੰਦਾ ਹੁੰਦਾ ਕਿ ਹਾਂ ਵੀ ਇਹ ਮਿਲੇ ਹੋਏ ਆ, ਇਸ ਕਰਕੇ ਕਹਿੰਦਾ ਹੁੰਦਾ ਕਿ ਜੋ ਬੀਜੇਪੀ ਚਾਹੁੰਦੀ ਆ, ਈਵਨ ਕਿ ਜਿਹੜਾ ਖਨੌਰੀ ਬਾਰਡਰ ਤੇ ਧਰਨਾ ਲੱਗਿਆ ਆ ਜਾਂ ਇੱਧਰ ਲੱਗਿਆ ਆ, ਉਹਦੇ ਵਿੱਚ ਜਦੋਂ ਵੀ ਕਿਤੇ ਸ਼ੈਲਿੰਗ ਹੁੰਦੀ ਆ, ਜਦੋਂ ਵੀ ਕਿਤੇ ਗੋਲੀਬਾਰੀ ਹੁੰਦੀ ਆ, ਤੇ ਉਹ ਪੰਜਾਬ ਦੀ ਧਰਤੀ ਤੇ ਹੁੰਦੀ ਆ। ਭਗਵੰਤ ਮਾਨ ਨੂੰ ਤਾਂ ਸ਼ਾਇਦ ਇਸ ਗੱਲ ਦਾ ਪਤਾ ਹੀ ਨਾ ਹੋਵੇ। ਇਸ ਕਰਕੇ ਮੈਂ ਤਾਂ ਅੱਜ ਤੁਹਾਨੂੰ ਇਹ ਬੇਨਤੀ ਕਰਨ ਲਈ ਇੱਥੇ ਆਪਾਂ ਇਕੱਠੇ ਹੋਏ ਆ ਕਿ ਯਾਰ, let us fight together, ਕਿਉਂਕਿ ਆਪਣੇ ਬੱਚੇ ਸਾਰਿਆਂ ਦੇ, ਆਪਣਾ ਸਮਾਜ ਇੱਥੇ ਰਹਿਣਾ। ਕਿਉਂਕਿ ਜੋ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਨੇ ਕੀਤਾ, ਉਹ ਤੋਂ ਵੱਧ ਜਿਹੜਾ ਆ, ਇਹ ਜੋ ਦਿੱਲੀ ਦੇ ਵਿੱਚ ਸੋਚਦੇ ਆ, ਉਹ ਤੋਂ ਵੱਧ ਕਿਤੇ ਪੰਜਾਬ ਦੇ ਵਿੱਚ, ਕਿਉਂਕਿ ਉੱਥੇ ਤਾਂ ਇਹ ਕਹਿ ਦਿੰਦੇ ਆ ਵੀ ਸਾਡੇ ਕੋਲ ਤਾਂ ਦਿੱਲੀ ਦੀ ਪੁਲਿਸ ਹੈ ਨਹੀਂ। ਬਈ ਪੰਜਾਬ ਪੁਲਿਸ ਤਾਂ ਤੁਹਾਡੀ ਹੈ ਨਾ, ਪੰਜਾਬ ਪੁਲਿਸ ਤਾਂ ਤੁਹਾਡੇ। ਔਰ ਮੈਂ ਤਾਂ ਡੀਜੀਪੀ ਸਾਹਿਬ ਨੂੰ, ਕਿਉਂਕਿ ਮੈਂ ਥੋੜਾ ਜਿਹਾ ਨੌਕਰੀ ਵੀ ਕੀਤੀ ਆ ਗੌਰਵ ਯਾਦਵ ਜੀ ਨਾਲ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਯਾਰ ਸਮਾਂ ਲੰਘ ਜਾਣਾ, ਸਮਾਂ ਕਿਸੇ ਲਈ ਖੜਦਾ ਨਹੀਂ ਹੈ। ਔਰੰਗਜ਼ੇਬ ਲਈ ਨਹੀਂ ਖੜਿਆ, ਅਕਬਰ ਲਈ ਨਹੀਂ ਖੜਿਆ, ਬਾਬਰ ਲਈ ਨਹੀਂ ਖੜਿਆ, ਤੇ ਤੁਹਾਡੇ ਲਈ ਨਹੀਂ ਖੜਨਾ। ਠੀਕ ਹੈ, ਤੁਸੀਂ ਐਡਹੌਕ ਮੇਰਾ ਖਿਆਲ ਹੈ ਕਿ ਪਹਿਲਾ ਡੀਜੀ ਹੋਣਾ ਹਿੰਦੁਸਤਾਨ ਦੇ ਵਿੱਚ, ਲੇਕਿਨ ਕਿਤੇ ਤਾਂ ਕਦਰਾਂ ਕੀਮਤਾਂ ਤੇ ਖੜੇ ਰਹਿ ਜਾਓ, ਕਿਤੇ ਤਾਂ ਤੁਸੀਂ ਸਮਾਜ ਦੇ ਨਾਲ ਖੜੋ, ਕਿਉਂਕਿ ਅਲਟੀਮੇਟਲੀ ਟੈਕਸ ਪੇਅਰ ਦੇ ਪੈਸੇ ਤੋਂ ਤੁਹਾਨੂੰ ਤਨਖਾਹਾਂ ਮਿਲਦੀਆਂ ਤੇ ਇੱਕ ਆਸ ਹੁੰਦੀ ਆ ਕਿ ਤੁਸੀਂ ਇੱਕ ਦੇਸ਼ ਲਈ, ਇੱਕ ਸਮਾਜ ਲਈ ਕੁਝ ਕਾਇਦੇ ਕਾਨੂੰਨ ਬਣੇ ਆ, ਉਹ ਓਪੋਜੀਸ਼ਨ ਲਈ ਵੀ ਉਹੋ ਜਿਹੇ ਹੋਣੇ ਚਾਹੀਦੇ ਤੇ ਉਹ ਸਰਕਾਰ ਲਈ ਵੀ ਉਹ ਹੋਣੇ ਚਾਹੀਦੇ ਆ। ਲੇਕਿਨ ਤੁਸੀਂ ਉਹਨਾਂ ਦਾ ਹੱਥ ਠੋਕਾ ਇਦਾਂ ਦਾ ਤਾਂ ਨਾ ਬਣੋ ਕਿ ਤੁਸੀਂ ਕਾਉਂਸਲਰ ਵੀ ਚੱਕ ਚੱਕ ਕੇ ਲੈ ਜਾਓ ਔਰ ਤੁਸੀਂ ਇਹ ਕਰੋ ਕਿ ਹਾਂ ਵੀ ਅਸੀਂ ਆਹ ਵੀ ਬਣਾਉਣੀ ਆ ਤੇ ਆਹ ਵੀ। ਮੇਰਾ ਖਿਆਲ ਹੈ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਹਾਂ ਵੀ ਕਿਤੇ ਮੇਰਾ ਖਿਆਲ ਹੈ ਵੀ ਦੋ ਚਾਰ ਕਾਉਂਸਲਰ ਵੱਧ ਬਣ ਗਏ, ਨਹੀਂ ਤਾਂ ਅਦਰਵਾਈਜ਼ ਲੋਕਾਂ ਦਾ ਮੈਂਡੇਟ ਹੁੰਦਾ ਸੀਗਾ ਕਿ ਯਾਰ ਸਰਕਾਰ ਬਣੀ ਹੈ, ਚਲੋ ਕਾਉਂਸਲਰ ਵੀ, ਕਾਰਪੋਰੇਸ਼ਨ ਵੀ ਇਹਨਾਂ ਦੀ ਬਣ ਜਾਵੇ, ਤਾਂ ਕਿ ਜਿਹੜੇ ਕੰਮਕਾਰ ਜਿਹੜੇ ਆ ਸੂਬੇ ਦੇ। ਪਹਿਲੀ ਗੱਲ ਤਾਂ ਢਾਈਆਂ ਸਾਲਾਂ ਬਾਅਦ ਇਲੈਕਸ਼ਨ ਕਰਾਈ, ਔਰ ਇਲੈਕਸ਼ਨ ਮੈਂ ਮੇਰੀ ਜ਼ਿੰਦਗੀ ਦਾ ਪਹਿਲਾ ਤਜਰਬਾ। ਸਾਡਾ ਮਾਡਲ ਟਾਊਨ ਦਾ ਕੈਂਡੀਡੇਟ ਪਹਿਲਾਂ ਉਹਦੇ ਘਰੇ, ਅੱਛਾ, ਇੱਕ ਨਵਾਂ ਮੁੰਡਾ ਸੀਗਾ, ਉਹਦੀ ਵਾਈਫ ਡਾਕਟਰ ਸੀ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਦੋਸਤ, ਤੂੰ ਲੜਨਾ ਚਾਹੁੰਦਾ? ਉਹ ਕਹਿੰਦਾ ਜੀ, ਕਿਉਂਕਿ ਸਾਡੇ ਉੱਥੇ ਜਿਮਖਾਨਾ ਕਲੱਬ ਹੈ, ਉਹਦੀ ਉਹ ਐਗਜ਼ੈਕਟਿਵ ਦੀ ਇਲੈਕਸ਼ਨ ਲੜਿਆ ਸੀ। ਅੱਛਾ, ਮੈਂ ਕਿਹਾ ਵੀ ਨਵੇਂ ਬੱਚੇ ਨੂੰ ਚਾਂਸ ਦੇਣਾ ਚਾਹੀਦਾ ਬਈ, ਇਹਦੇ ਸਮਾਜ ਦੇ ਵਿੱਚੋਂ ਲੀਡਰ ਬਣਨਗੇ। ਕਾਗਜ਼ ਭਰਾਤੇ, ਅਗਲੇ ਦਿਨ ਵਿਡਰਾਅਲ ਸੀ। ਉਹ ਤੋਂ ਪਹਿਲਾਂ ਮੈਨੂੰ ਲੱਗਦਾ ਕਿ GST ਵਾਲੇ, ਲੇਬਰ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਵੀ ਆ ਜਾਣ, ਇਹਨੂੰ ਚੱਕ ਲਵੇ ਤਾਂ। ਮਤਲਬ ਯਾਰ ਇਹ ਤੁਸੀਂ ਕਿਹੜੀ ਡੈਮੋਕ੍ਰੇਸੀ? ਅੱਛਾ, ਕੀ ਇੱਕ ਕਾਉਂਸਲਰ ਹੋਰ ਬਣਾ ਲਓਗੇ, ਹੋਰ ਕੀ ਕਰ ਲਓਗੇ ਤੁਸੀਂ? ਸੋ ਅੱਜ ਭਗਵੰਤ ਮਾਨ ਨੂੰ ਪੰਜਾਬ ਨੂੰ ਜਵਾਬ ਦੇਣ ਦੀ ਜ਼ਰੂਰਤ ਹੈ, ਕਿਉਂਕਿ ਚੁਟਕਲਿਆਂ ਨਾਲ ਇਹ ਸੂਬਾ ਨਹੀਂ ਚੱਲਣਾ, ਕਿਉਂਕਿ ਜਿੱਥੇ ਅਸੀਂ ਲੈ ਗਏ ਇਸ ਸੂਬੇ ਨੂੰ, ਅੱਜ ਉਹ ਸੂਬਾ ਜਿਹੜਾ ਆ ਬਿਲਕੁਲ ਉਸ ਜਗ੍ਹਾ ਤੇ ਜਾ ਕੇ ਖੜਾ ਜਿੱਥੇ ਲਾਅ ਐਂਡ ਆਰਡਰ ਦੀ, ਮੈਨੂੰ ਲੱਗਦਾ ਕਿਹੜਾ ਸ਼ਹਿਰ ਆ, ਕਿਹੜਾ ਵਪਾਰੀ ਆ ਜਿਹਨੂੰ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਹੈ, ਜਿਹਨੂੰ ਫਿਰੌਤੀਆਂ ਦੀਆਂ ਕਾਲਾਂ ਨਹੀਂ ਆਉਂਦੀਆਂ। ਅੱਜ ਸਾਡਾ ਐਗਰੇਰੀਅਨ ਸਟੇਟ ਹੈ, ਐਗਰੀਕਲਚਰ ਕਿੱਥੇ ਖੜੀ ਆ, ਸਾਡੀ ਕਿਸਾਨੀ ਕਿੱਥੇ ਖੜੀ ਆ? ਇਹ ਲਗਭਗ ਲੱਖ ਰੁਪਏ, ਲੱਖ ਕਰੋੜ ਤੋਂ ਵੱਧ ਦਾ ਪਿਛਲੇ ਪੌਣੇ 3 ਸਾਲਾਂ 'ਚ। ਔਰ ਰੇਤਾ ਦੀ ਤਾਂ ਗੱਲ ਹੀ ਛੱਡ ਦਿਓ, ਕਿਉਂਕਿ ਇਹਨਾਂ ਦੇ ਕੇਜਰੀਵਾਲ ਜੀ ਸੁਪਰੀਮੋ ਕਹਿੰਦੇ ਸੀ ਮੈਂ ਤਾਂ 54,000 ਕਰੋੜ ਰੁਪਇਆ ਤੋਂ ਲੈ ਕੇ ਬੈਠਾ ਹੂੰ, ਉਹ ਪਤਾ ਨਹੀਂ ਕਿੱਥੇ ਗਿਆ। ਅੱਛਾ, ਹੁਣ ਆਹ ਇੱਕ ਨਵਾਂ ਸ਼ਗੂਫਾ ਦਿੱਲੀ ਛੱਡਿਆ। ਮੈਂ ਕਿਹਾ ਯਾਰ, ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਲੋਕਪਾਲ ਲੈ ਕੇ ਆਵਾਂਗੇ, ਅੱਜ ਪੁਜਾਰੀਆਂ ਨੂੰ, ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਇੱਕ ਆਫਰ ਕਰਨ ਲੱਗ ਪਏ। ਯਾਰ, ਇਸ ਲੈਵਲ ਤੇ ਤਾਂ ਨਾ ਇਸ ਡੈਮੋਕ੍ਰੇਸੀ ਨੂੰ ਲੈ ਜਾਓ, ਇਸ ਲੈਵਲ ਤੇ ਤਾਂ ਨਾ ਲੈ ਜਾਓ ਤੁਸੀਂ। ਸੋ ਮੈਂ ਤਾਂ ਧੰਨਵਾਦ ਕਰਦਾ ਤੁਹਾਡਾ ਔਰ ਇਹ ਆਸ ਕਰਦਾ ਕਿ ਇਹ ਜਿਹੜਾ ਨਵਾਂ ਸਾਲ ਹੈ ਆਪਣੇ ਸਾਰਿਆਂ ਲਈ ਸ਼ੁਭ ਹੋਵੇ ਔਰ ਪੰਜਾਬ ਲਈ ਔਰ ਦੇਸ਼ ਲਈ ਇੱਕ ਪੋਜ਼ਿਟਿਵ ਮਾਹੌਲ ਵਾਲਾ ਜਿਹੜਾ ਉਹ ਆਉਣ ਵਾਲਾ ਸਮਾਂ ਹੋਵੇ। ਇਹਦੇ ਨਾਲ।